ਜਮਾਤ ਅੱਠਵੀਂ ਪ੍ਰਸ਼ਨ ਅਠੱਤੀ, ਚੱਕਰ ਖਿੱਚੋ ਜੋ ਦਿੱਤੇ ਹੋਏ ਬਿੰਦੂ P ਵਿੱਚੋਂ ਲੰਘੇ। ਚੱਕਰ A ਨੂੰ ਬਿੰਦੂ Q ਤੇ ਛੂਹੇ ਤੇ ਘੇਰੇ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਇੱਕ ਬਿੰਦੂ ਲੈ ਲਓ। ਬਿੰਦੂ ਲੈ ਲਿਆ। ਬਿੰਦੂ ਲੈ ਕੇ ਇੱਕ ਚੱਕਰ ਲਗਾ ਲਓ। ਹੁਣ ਇਹਦੇ ਤੇ ਇਹ ਬਿੰਦੂ ਹੈਗਾ ਆਪਣਾ ਚੱਕਰ A, ਠੀਕ ਹੈ। ਇਹਦੇ ਇੱਧਰ ਬਾਹਰਲੇ ਪਾਸੇ ਦਿੱਤਾ ਹੋਇਆ ਬਿੰਦੂ P, ਆਪਾਂ ਇੱਥੇ ਬਿੰਦੂ ਲੈ ਲੈਂਦੇ ਹਾਂ P। ਇਹਨੂੰ ਘੇਰ ਘੇਰਨਾ ਵਾ, ਇਹਨੂੰ ਬਿੰਦੂ Q ਤੇ ਛੂਏ ਤੇ ਘੇਰੇ। ਜੇ ਘੇਰੇ ਤਾਂ ਇਹਦਾ ਮਤਲਬ ਉੱਪਰ ਦੀ ਲੰਘੂਗਾ, ਤੇ ਇਹਦਾ ਮਤਲਬ ਕਿ ਆਪਾਂ Q ਬਿੰਦੂ ਇੱਧਰਲੇ ਪਾਸੇ ਲਵਾਂਗੇ। ਆਹ ਬਿੰਦੂ Q ਜਿਹੜਾ ਹੈਗਾ, ਇਹਨੂੰ ਹੁਣ ਆਪਾਂ ਸਕੇਲ ਦੇ ਨਾਲ ਮਿਲਾ ਦਿਓ Q ਤੇ P ਨੂੰ। ਮਿਲਾ ਦਿੱਤਾ। ਹੁਣ Q ਤੇ A ਨੂੰ ਮਿਲਾ ਦਿਓ। ਹੁਣ ਤੁਸੀਂ Q ਤੇ P ਦਾ ਪ੍ਰਕਾਰ ਨਾਲ ਅੱਧ ਕਰੋ। Q ਦਾ ਤੇ P ਦਾ ਪ੍ਰਕਾਰ ਨਾਲ ਅੱਧ ਕਰੋ। ਇਹ ਬਿੰਦੂ ਆ ਗਿਆ ਸਾਡੇ ਕੋਲੇ O। ਹੁਣ ਇਸ O ਬਿੰਦੂ ਤੇ ਪ੍ਰਕਾਰ ਰੱਖੋ। ਪਹਿਲਾਂ ਇੱਕ ਵਾਰੀ ਚੈੱਕ ਕਰ ਲਓ ਵੀ P ਦਾ ਤੇ Q ਦਾ ਫਾਸਲਾ ਬਰਾਬਰ ਆ, ਕਿਉਂਕਿ ਤਾਂ ਹੀ ਫਿਰ ਘੇਰੂਗਾ, ਸਪਰਸ਼ ਕਰੂਗਾ, ਦੋਨੇ ਗੱਲਾਂ ਆਉਣਗੀਆਂ ਨਾ। ਇਹ ਚੀਜ਼ਾਂ ਪਹਿਲਾਂ ਚੈੱਕ ਕਰ ਲਈਦੀਆਂ ਨੇ, ਠੀਕ ਹੈ ਨਾ? ਹਾਂ, ਹੁਣ ਦੇਖ ਲਓ, ਸਾਡੇ ਕੋਲੇ ਕਿਊ ਬਿੰਦੂ ਨੂੰ ਨਾਲੇ ਤਾਂ ਛੂਹ ਰਿਹਾ, ਨਾਲੇ ਘੇਰ ਰਿਹਾ। ਇੱਕ ਵਾਰੀ ਫੇਰ ਸਮਝ ਲਓ। ਚੱਕਰ ਖਿੱਚੋ ਜੋ ਦਿੱਤੇ ਬਿੰਦੂ P ਚੋਂ ਲੰਘੇ ਤੇ ਦਿੱਤੇ ਹੋਏ ਚੱਕਰ A ਨੂੰ ਬਿੰਦੂ Q ਤੇ ਛੂਏ। ਆਪਣੇ ਕੋਲੇ ਇੱਕ ਚੱਕਰ ਹੈਗਾ A, ਇਹਦੇ ਉੱਤੇ ਬਿੰਦੂ ਦਿੱਤਾ ਹੋਇਆ Q, ਬਾਹਰ ਬਿੰਦੂ ਦਿੱਤਾ ਹੋਇਆ P। P ਤੇ Q ਨੂੰ ਮਿਲਾ ਦਿਓ, Q ਤੇ A ਨੂੰ ਮਿਲਾ ਦਿਓ, Q ਤੇ P ਦਾ ਕਰੋ ਪ੍ਰਕਾਰ ਨਾਲ ਅੱਧ। ਇਹ ਬਿੰਦੂ ਆ ਗਿਆ O, ਉਹਦੇ ਪ੍ਰਕਾਰ ਰੱਖੋ Q ਜਿੰਨੀ ਜਾਂ P ਜਿੰਨੀ ਤੇ ਚੱਕਰ ਲਾ ਦਿਓ। ਠੀਕ ਆ, ਸਮਝ ਲੱਗ ਗਿਆ?